ਵਿਰੋਧੀ ਪਕਸ਼ ਦੀ ਗੱਲ ਕਰੀਏ, ਉਹ ਕਹਿੰਦੇ ਜੀ ਤੇਰਾਂ ਜ਼ੀਰੋ ਕਦੀ ਨਹੀਂ ਹੋ ਸਕਦਾ।
ਵੇਖੋ ਜੀ, ਵਿਰੋਧੀਆਂ ਕੋਲ ਹੋਰ ਮੁੱਦਾ ਹੀ ਕੋਈ ਨਹੀਂ, ਕਿਉਂਕਿ ਉਹ ਤਾਂ ਵਿਹਲੇ ਲੋਕ, ਪੰਜਾਬ ਦੀ ਜਨਤਾ ਨੇ ਉਹਨਾਂ ਨੂੰ ਘਰੇ ਬਹਾਤਾ। ਹੁਣ ਇਹ ਘਰੇ ਬਹਿ ਕੇ ਟੀਵੀ ਤੇ ਜਾਂ ਛੋਟੀਆਂ ਮੋਟੀਆਂ ਡਿਬੇਟਾਂ ਤੇ ਇਹੀ ਕਹਿੰਦੇ ਨਜ਼ਰ ਆਉਣਗੇ। ਅਸੀਂ ਵੀ ਕਹਿੰਦੇ ਕਿ ਪੰਜਾਬ ਇਸ ਵਾਰ ਬਣੇਗਾ ਦੇਸ਼ ਦਾ ਹੀਰੋ ਤੇ ਹੋਵੇਗੀ ਤੇਰਾਂ ਜ਼ੀਰੋ। ਜਿਹੜਾ ਵਿਜ਼ਨ ਲੈ ਕੇ ਉਹ ਵਿਜ਼ਨ ਆਪਣੇ ਕੋਲ ਹੀ ਰੱਖਣ, ਪੰਜਾਬ ਦੇ ਵਿੱਚ ਉਹ ਵਿਜ਼ਨ ਨਹੀਂ ਚੱਲਣਾ। ਪੰਜਾਬ ਦੇ ਵਿੱਚ ਵਿਜ਼ਨ ਸਰਦਾਰ ਭਗਵੰਤ ਸਿੰਘ ਮਾਨ ਦਾ ਚੱਲਣਾ। ਸਾਡੀ ਇੱਕ ਨੰਬਰ ਦੀ ਜਿੱਤ ਹੈ, ਦੋ ਲੱਖ ਤੋਂ ਵੱਧ ਮਾਰਜਿਨ ਦੇ ਨਾਲ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਕੈਬਨਿਟ ਮਿਨਿਸਟਰ ਪੰਜਾਬ ਐਮਪੀ ਬਣਨਗੇ।
ਅੰਮ੍ਰਿਤਸਰ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਵੱਲੋਂ ਵੱਡਾ Road Show ਕੱਢਿਆ ਗਿਆ, ਜਿਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵਿਸ਼ੇਸ਼ ਤੌਰ ਤੇ ਪੁੱਜੇ ਨੇ। ਤਾਂ ਇੱਕ ਵੱਡਾ ਹੁੰਕਾਰ ਜਿਹੜਾ ਹੈ ਮਾਝੇ ਦੀ ਰੈਲੀ ਤੋਂ ਦਿੱਤੀ ਗਈ ਹੈ, ਤਾਂ ਜਿੱਤ ਦੇ ਦਾਅਵੇ ਕੀਤੇ ਗਏ ਨੇ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਡਾਕਟਰ ਜਸਬੀਰ ਸਿੰਘ ਸੰਧੂ ਮੌਜੂਦ ਨੇ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਜਿਸ ਤਰ੍ਹਾਂ ਹੁੰਗਾਰਾ ਮਿਲਿਆ, ਕੀ ਕਹੋਗੇ?
ਸਭ ਤੋਂ ਪਹਿਲਾਂ ਮੈਂ ਸਰਦਾਰ ਭਗਵੰਤ ਸਿੰਘ ਮਾਨ ਸਾਡੇ ਸੀਐਮ ਪੰਜਾਬ ਜੀ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਇੰਨੇ ਵੱਡੇ ਰੋਡ ਸ਼ੋਅ ਦੇ ਵਿੱਚ ਜਿਹੜਾ ਉਹ ਸ਼ਿਰਕਤ ਕੀਤੀ, ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਸੋ ਇਹ ਰੋਡ ਸ਼ੋਅ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਲੋਕ ਸਭਾ ਹਲਕਾ ਉਮੀਦਵਾਰ ਅੰਮ੍ਰਿਤਸਰ ਤੋਂ ਉਮੀਦਵਾਰ ਉਹਨਾਂ ਦੇ ਹੱਕ ਵਿੱਚ ਕੀਤਾ ਗਿਆ। ਸੋ ਦੁਨੀਆ ਦੇ ਵਿੱਚ ਬਹੁਤ ਵਧੀਆ ਜਿਹੜਾ ਰੋਡ ਸ਼ੋਅ ਸਾਡੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੋਇਆ, ਕਿਉਂਕਿ ਕਿੰਨੇ ਕਿੰਨੇ ਕੈਂਡੀਡੇਟਾਂ ਨੇ ਅੱਗੇ ਵੀ ਰੋਡ ਸ਼ੋਅ ਕੀਤੇ ਹੋਣਗੇ, ਪਰ ਜਿਹੜਾ ਅੰਮ੍ਰਿਤਸਰ ਵਾਲਾ ਰੋਡ ਸ਼ੋਅ ਵੇਖਣ ਵਾਲਾ ਸੀ, ਸਰਦਾਰ ਭਗਵੰਤ ਸਿੰਘ ਮਾਨ ਬਹੁਤ ਖੁਸ਼ ਗਏ ਨੇ ਇਸ ਰੋਡ ਸ਼ੋਅ ਦੇ ਵਿੱਚ।
ਪਰ ਇਹ ਗੱਲ ਕਰੀਏ ਤਾਂ ਅਗਰ ਵਿਰੋਧੀ ਪਕਸ਼ ਦੀ ਗੱਲ ਕਰੀਏ, ਉਹ ਕਹਿੰਦੇ ਜੀ ਤੇਰਾਂ ਜ਼ੀਰੋ ਕਦੀ ਨਹੀਂ ਹੋ ਸਕਦਾ।
ਵੇਖੋ ਜੀ, ਵਿਰੋਧੀਆਂ ਕੋਲ ਹੋਰ ਮੁੱਦਾ ਹੀ ਕੋਈ ਨਹੀਂ, ਕਿਉਂਕਿ ਉਹ ਤਾਂ ਵਿਹਲੇ ਲੋਕ, ਪੰਜਾਬ ਦੀ ਜਨਤਾ ਨੇ ਉਹਨਾਂ ਨੂੰ ਘਰੇ ਬਹਾਤਾ। ਹੁਣ ਇਹ ਘਰੇ ਬਹਿ ਕੇ ਟੀਵੀ ਤੇ ਜਾਂ ਛੋਟੀਆਂ ਮੋਟੀਆਂ ਡਿਬੇਟਾਂ ਤੇ ਇਹੀ ਕਹਿੰਦੇ ਨਜ਼ਰ ਆਉਣਗੇ ਕਿ ਇਹਨਾਂ ਕੋਲ ਹੋਰ ਕੋਈ ਮੁੱਦਾ ਨਹੀਂ। ਸੋ ਅਸੀਂ ਕਹਿੰਦੇ ਕਿ ਇਸ ਵਾਰ ਜੋ ਪੰਜਾਬ ਨੇ ਜਿਸ ਤਰ੍ਹਾਂ ਬਾਨਵੇਂ ਵਿਧਾਇਕ ਦਿੱਤੇ ਤੇ ਇਦਾਂ ਉਹਨਾਂ ਦੋ ਸਾਲ ਦੇ ਕਾਰਗੁਜ਼ਾਰੀ ਤੋਂ ਖੁਸ਼ ਹੋ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਜੋ ਮੈਂਡੇਟ ਮਿਲ ਜਾ ਰਿਹਾ, ਤੇਰਾਂ ਜ਼ੀਰੋ ਹੋਣ ਜਾ ਰਿਹਾ, ਇਹ ਲੋਕਾਂ ਦਾ ਪਿਆਰ ਹੈ, ਲੋਕਾਂ ਦਾ ਜਿਹੜਾ ਇਹ ਵਿਸ਼ਵਾਸ ਹੈ ਪੰਜਾਬ ਸਰਕਾਰ ਦੇ ਉੱਤੇ। ਸੋ ਅਸੀਂ ਵੀ ਕਹਿੰਦੇ ਕਿ ਪੰਜਾਬ ਇਸ ਵਾਰ ਬਣੇਗਾ ਦੇਸ਼ ਦਾ ਹੀਰੋ ਤੇ ਹੋਵੇਗੀ ਤੇਰਾਂ ਜ਼ੀਰੋ। ਸੋ ਤੇਰਾਂ ਦੀਆਂ ਤੇਰਾਂ ਸੀਟਾਂ ਆਮ ਆਦਮੀ ਪਾਰਟੀ ਜਿੱਤ ਰਹੀ ਹੈ।
ਅਨਿਲ ਅਨਿਲ ਜੋਸ਼ੀ ਕਹਿ ਰਹੇ ਕਿ ਮੈਂ ਲੋਕਾਂ ਦਾ ਲੋਕ ਮੈਂ ਜਾਣਦੇ ਆ, ਲੋਕ ਮੇਰੇ ਕੋਲ ਕੰਮ ਕਰਾਉਣਾ ਜਾਣਦੇ ਨੇ, ਲੋਕ ਮੇਰੇ ਕੋਲ ਫੋਨ ਤੇ ਵੀ ਕੰਮ ਕਰਾ ਸਕਦੇ ਨੇ, ਲੋਕ ਮੈਨੂੰ ਮਿਲ ਕੇ ਵੀ ਕੰਮ ਕਰਾ ਸਕਦੇ ਨੇ ਔਰ ਮੈਂ ਸ਼ਹਿਰ ਦੇ ਕੰਮ ਵੀ ਕੀਤੇ ਆ।
ਵੇਖੋ ਜੀ, ਜਦੋਂ ਸਰਕਾਰ ਸੀ ਉਦੋਂ ਤਾਂ ਕੁਝ ਕੀਤਾ ਨਹੀਂ ਉਹਨਾਂ, ਤੇ ਹੁਣ ਆਪੋਜੀਸ਼ਨ ਵਿੱਚ ਜਾ ਕੇ ਕੀ ਕਰਨਗੇ? ਜੇ ਇੰਨੀ ਬੁਰੀ ਤਰ੍ਹਾਂ ਨਾਲ ਹਾਰੇ ਆ ਉਹ, ਪਹਿਲਾਂ ਵੀ ਅੰਮ੍ਰਿਤਸਰ ਦੇ ਵਿੱਚੋਂ ਇੰਨੀ ਬੁਰੀ ਤਰ੍ਹਾਂ ਨਾਲ ਹਾਰੇ ਆ ਕਿ ਅਕਾਲੀਆਂ ਨੂੰ ਕੋਈ ਮੂੰਹ ਨਹੀਂ ਲਾਉਂਦਾ, ਲੋਕੀ ਘਰ ਵੜਨ ਤੋਂ ਡਰਦੇ ਇਹਨਾਂ ਨੂੰ ਕਿ ਇਹ ਕਿਤੇ ਕਬਜ਼ਾ ਨਾ ਕਬਜ਼ਾ ਨਾ ਕਰ ਲੈਣ, ਲੋਕੀ ਘਰ ਨਹੀਂ ਵੜਨਗੇ ਇਹਨਾਂ ਨੂੰ। ਕਿੰਨਾ ਕਿੰਨੀਆਂ ਜਿਹੜੀਆਂ ਚੀਜ਼ਾਂ ਅਕਾਲੀ ਦਲ ਦੇ ਸਿਰ ਤੇ ਜਿਹੜੀਆਂ ਲੱਗੀਆਂ ਥੋਪੀਆਂ ਗਈਆਂ। ਸੋ ਇਹ ਮੈਂ ਕਹਿੰਦਾ ਕਿ ਇਹੋ ਜਿਹੀ ਗੱਲ ਕੋਈ ਨਹੀਂ, ਜੋ ਵਿਕਾਸ ਸਾਡੀ ਪੰਜਾਬ ਸਰਕਾਰ ਨੇ ਦੋ ਸਾਲਾਂ 'ਚ ਕੀਤਾ, ਬੀਜੇਪੀ ਨੇ, ਕਾਂਗਰਸ ਨੇ, ਅਕਾਲੀਆਂ ਨੇ ਦਸ ਸਾਲਾਂ 'ਚ ਨਹੀਂ ਕੀਤਾ।
ਉਹ ਕਹਿੰਦੇ ਜੀ ਅਸੀਂ ਸਮਾਰਟ ਸਿਟੀ ਦਾ ਜਿਹੜਾ ਫੰਡ ਆ, ਬੀਜੇਪੀ ਕਹਿ ਰਹੀ ਆਪਾਂ ਉਹਦੀ ਵੀ ਜਾਂਚ ਕਰਾਵਾਂਗੇ।
ਵੇਖੋ ਜੀ, ਜੋ ਮਰਜ਼ੀ ਜਾਂਚ ਕਰਾਉਣ, ਜੇ ਸਾਡੇ 'ਚ ਕਿਸੇ ਵੀ ਬੰਦੇ ਨੇ ਕੋਈ ਇੱਕ ਰੁਪਈਏ ਦੀ ਵੀ ਕੋਈ ਧਾਂਦਲੀ ਕੀਤੀ ਉਹਦੇ ਬਣਦੀ ਸਜ਼ਾ ਦੇਣ। ਜਾਂਚ ਕਰਾਉਣੀ ਛੱਡ ਕੇ ਤੇ ਪਹਿਲਾਂ ਆਪਣਿਆਂ ਦੇ ਥੱਲੇ ਮਾਰ ਲੈਣ ਵੀ ਕਿੰਨੇ ਕਰੋੜ ਰੁਪਈਆ ਇਹਨਾਂ ਮੋਦੀ ਦੇ ਪਰਿਵਾਰਾਂ ਨੇ, ਨੀਰਜ ਮੋਦੀ ਨੂੰ, ਹੋਰ ਵੀ ਜਿਹੜੇ ਇਹਨਾਂ ਦੇ ਘਪਲੇ, ਜਿਹੜੇ ਇਹਨਾਂ ਦੇ ਰਿਸ਼ਤੇਦਾਰ ਆ, ਜਿਹੜਾ ਇਹਨਾਂ ਦੇ ਸੱਜਣ ਆ, ਜਿਹੜੇ ਇਹਨਾਂ ਅੰਬਾਨੀ ਅਡਾਨੀ ਨੂੰ ਰੁਪਈਏ ਦਿੱਤੇ, ਪਹਿਲਾਂ ਉਹਨਾਂ ਦੀ ਜਾਂਚ ਕਰ ਲੈਣ, ਫਿਰ ਸਾਡੇ ਵੱਲ ਆ ਜਾਣ।
ਤਰਨਜੀਤ ਸਿੰਘ ਸੰਧੂ ਕਹਿੰਦੇ ਨੇ ਕਿ ਮੈਂ ਨਵੀਂ ਰਾਹ ਦੇਣਾ ਹੈ ਅੰਮ੍ਰਿਤਸਰ ਦੇ ਲੋਕਾਂ ਨੂੰ ਤਾਂ ਕਿ ਅੰਮ੍ਰਿਤਸਰ ਦਾ ਵਿਕਾਸ ਹੋਵੇ।
ਵੇਖੋ ਜੀ, ਪਹਿਲਾਂ ਤਾਂ ਰਵੀ ਨਾਲ ਮਿਲੀ ਨਹੀਂ ਬੀਜੇਪੀ ਨੂੰ, ਤਾਂ ਸਿੱਧੀ ਜੀ ਗੱਲ ਆ, ਪਹਿਲਾਂ ਪੰਜਾਬ ਦੇ ਵਿੱਚੋਂ ਅੰਮ੍ਰਿਤਸਰ ਦੇ ਵਿੱਚੋਂ ਕੈਂਡੀਡੇਟ ਨਹੀਂ ਲੱਭਦਾ। ਪਹਿਲਾਂ ਜੇਤਲੀ ਸਾਹਿਬ ਨੂੰ ਲਾਇਆ, ਫਿਰ ਪੁਰੀ ਸਾਹਿਬ ਨੂੰ ਲਾਇਆ ਏ, ਹੁਣ ਸੰਧੂ ਸਾਹਿਬ ਨੂੰ ਲਾਇਆ। ਸੋ ਮੈਂ ਕਹਿੰਦਾ ਪੰਜਾਬ ਦੇ ਵਿੱਚ
ਉਹ ਕਹਿੰਦੇ ਮੈਂ ਫੌਜ ਉਹ ਕਹਿੰਦੇ ਉਹ ਕਹਿੰਦੇ ਮੈਂ ਫੌਜੀ ਹਾਂ, ਮੈਂ ਫੌਜ ਤੋਂ ਜੰਗ ਲੜ ਕੇ ਆਪਣੇ ਘਰ ਵਾਪਸ ਆਇਆ ਤੇ ਮੈਂ ਘਰ ਦਾ ਇੱਥੇ ਉਹਦਾ।
ਵੇਖੋ ਜੀ, ਇਹੋ ਜਿਹੀਆਂ ਗੱਲਾਂ ਜਿਹੜੀਆਂ ਨਾ ਲੋਕਾਂ ਨੂੰ, ਲੋਕੀ ਇਹਨਾਂ ਗੱਲਾਂ ਨੂੰ ਚੰਗੀ ਤਰ੍ਹਾਂ ਜਾਣਦੇ ਕਿ ਕਿਹੜਾ ਕਿੱਥੇ ਰਹਿੰਦਾ। ਜਿਹੜੇ ਵੀ ਅੰਮ੍ਰਿਤਸਰ ਦੇ ਵਿੱਚੋਂ ਜਾਂ ਪੰਜਾਬ ਦੇ ਵਿੱਚੋਂ ਬਾਹਰ ਦੇ ਕੈਂਡੀਡੇਟ ਆਏ, ਉਹ ਦੁਬਾਰਾ ਜਿੱਤ ਕੇ ਕਦੀ ਪੰਜਾਬ ਵੱਲ ਮੂੰਹ ਨਹੀਂ ਕੀਤਾ ਉਹਨਾਂ। ਇਹਦੀਆਂ ਜਾਗਦੀਆਂ ਜਾਗਦੀਆਂ ਮਿਸਾਲਾਂ ਜੀਆਂ ਪੰਜਾਬ ਸਰਕਾਰ ਪੰਜਾਬ ਦੇ ਇਤਿਹਾਸ ਦੇ ਵਿੱਚ ਨੇ। ਸੋ ਮੈਂ ਜਿਹੜਾ ਵਿਜ਼ਨ ਲੈ ਕੇ ਆਏ, ਉਹ ਵਿਜ਼ਨ ਆਪਣੇ ਕੋਲ ਹੀ ਰੱਖਣ। ਪੰਜਾਬ ਦੇ ਵਿੱਚ ਉਹ ਵਿਜ਼ਨ ਨਹੀਂ ਚੱਲਣਾ, ਪੰਜਾਬ ਦੇ ਵਿੱਚ ਵਿਜ਼ਨ ਸਰਦਾਰ ਭਗਵੰਤ ਸਿੰਘ ਮਾਨ ਦਾ ਚੱਲਣਾ। ਸੋ ਸਰਦਾਰ ਭਗਵੰਤ ਸਿੰਘ ਮਾਨ ਦੇ ਨਾਲ ਦੁਨੀਆ ਜੁੜ ਚੁੱਕੀ ਹੈ ਤੇ ਵਿਜ਼ਨ ਸਰਦਾਰ ਭਗਵੰਤ ਸਿੰਘ ਮਾਨ ਦਾ।
ਤੇਜਾ ਸਿੰਘ ਸਮੁੰਦਰੀ ਦਾ ਕਹਿੰਦੇ ਮੈਂ ਪੋਤਰਾ ਤੇ ਮੈਨੇ ਅੰਦਰ ਜਿਹੜੀ ਇੱਕ ਉਹੀ ਜਿਹੜਾ ਜੋਸ਼ ਹੈ ਜੋ ਕਿ ਤੇਜਾ ਸਿੰਘ ਸਮੁੰਦਰੀ ਹਣਾ ਵੇਲੇ ਸੀ, ਉਹ ਮੈਂ ਹੁਣ ਲੈ ਕੇ ਆ ਰਿਹਾ।
ਤੇਜਾ ਸਿੰਘ ਸਮੁੰਦਰੀ ਹੋਣੀ ਹਮੇਸ਼ਾ ਦਿੱਲੀ ਦੀ ਸਰਕਾਰ ਨਾਲ ਲੜਦੇ ਰਹੇ ਪੰਜਾਬ ਨੂੰ ਬਚਾਉਣ ਵਾਸਤੇ, ਇਹ ਦਿੱਲੀ ਦੀ ਸਰਕਾਰ ਨਾਲ ਰਲ ਕੇ ਬਹਿ ਗਏ। ਸੋ ਗੱਲ ਜੱਚਦੀ ਨਹੀਂ ਇਹ ਗੱਲ ਜਿਹੜੀਆਂ, ਇਹ ਗੱਲ ਇੱਕ ਨਾਮ ਲਿਖਣ ਨਾਲ ਪਿੱਛੇ ਕੁਝ ਨਹੀਂ ਹੋ ਜਾਂਦਾ। ਸੋ ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਵੇਖੋ ਤੇ ਇਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਵੇਖੋ, ਜ਼ਮੀਨ ਅਸਮਾਨ ਦਾ ਫਰਕ ਹੈ। ਬੀਜੇਪੀ ਨੇ ਹਮੇਸ਼ਾ ਪੰਜਾਬ ਦੇ ਨਾਲ ਧਰੋਹ ਕੀਤਾ, ਪੰਜਾਬ ਦੀ ਵਸੋਂ ਦੇ ਨਾਲ ਧਰੋਹ ਕੀਤਾ। ਪੰਜਾਬ ਦੇ ਕਿੰਨੇ ਫੰਡ ਜਿਹੜੇ ਬੀਜੇਪੀ ਨੇ ਰੋਕੇ ਗਏ, ਆਰਡੀਐਫ ਦਾ ਫੰਡ ਰੋਕਿਆ ਗਿਆ, ਐਨਏਐਚ ਦਾ ਫੰਡ ਰੋਕਿਆ ਗਿਆ, ਹੋਰ ਵੀ ਸਾਡੇ ਜਿਹੜੇ ਸਾਡੇ ਹਿੱਸੇ ਦੀ ਜੀਐਸਟੀ ਦੇ ਪੈਸੇ ਸੀ ਉਹ ਰੋਕੇ ਗਏ, ਹੋਰ ਜਿਹੜੇ ਪੰਜਾਬ ਨੂੰ ਸੈਂਟਰ ਸਰਕਾਰ ਵੱਲੋਂ ਫੰਡ ਮਿਲਦੇ ਉਹ ਸਾਰੇ ਦੇ ਸਾਰੇ ਰੋਕ ਦਿੱਤੇ ਗਏ।
ਉਹ ਕਹਿੰਦੇ ਕਹਿੰਦੇ
ਸੋ ਕਿੱਥੋਂ ਦਾ ਇਹ ਬੀਜੇਪੀ ਜਿਹੜੀ ਆ, ਇਹ ਪੰਜਾਬ ਦਾ ਜਿਹੜਾ ਉਹ ਹੱਕ ਹੱਕ ਦੇ ਦੇਣ ਵਾਸਤੇ ਗਿਆ।
ਉਹ ਕਹਿੰਦੇ ਆਮ ਆਦਮੀ ਪਾਰਟੀ ਨਹੀਂ, ਇੱਕ ਆਮ ਅੰਬ ਅੰਬ ਹੈਗਾ ਜਿਹੜਾ ਲੋਕਾਂ ਨੇ ਖਾ ਕੇ ਸੁੱਟਤਾ।
ਵੇਖੋ ਜੀ, ਇਹ ਤਾਂ ਉਹਨਾਂ ਨੂੰ ਪਤਾ ਲੱਗੂਗਾ, ਇਹ ਤੇ ਇੱਕ ਜੂਨ ਨੂੰ ਦੱਸੂਗੇ ਕਿ ਕਿੰਨੇ ਅੰਬ ਚੂਪੇ ਤੇ ਕਿੰਨੇ ਸੁੱਟਿਆ।
ਹਾਂਜੀ,
ਇਹ ਚਾਰ ਜੂਨ ਨੂੰ ਰਿਜ਼ਲਟ ਦੇ ਦਿਆਂਗੇ ਤੇ ਫਿਰ ਤੁਸੀਂ ਆਪੇ ਦੇਖ ਜਾਓ ਕਿ ਤੇਰਾਂ ਜੀ ਹੁੰਦੀ ਹੈ ਨਹੀਂ।
ਪਰ ਤੁਹਾਡਾ ਤੁਸੀਂ ਤੁਸੀਂ ਕੀ ਸਮਝਦੇ ਹੋ, ਤੁਹਾਡਾ ਮੁਕਾਬਲਾ ਕਿਹਦੇ ਨਾਲ ਹੈ? ਕਾਂਗਰਸ?
ਉਹ ਸਾਡਾ ਕਿਸੇ ਨਾਲ ਮੁਕਾਬਲਾ ਨਹੀਂ ਜੀ। ਇਹ ਤਿੰਨ ਨੰਬਰ ਦੀਆਂ, ਚਾਰ ਨੰਬਰ ਦੀਆਂ ਜਿਹੜੀਆਂ ਇਹਦੇ ਚੋਂ ਲਈ ਫਿਰਦੇ ਆ ਆਪਣੀਆਂ ਜਿੱਤਾਂ, ਉਹ ਲਈ ਫਿਰਨ।
ਹਾਂਜੀ,
ਸਾਡੀ ਇੱਕ ਨੰਬਰ ਦੀ ਜਿੱਤ ਹੈ, ਦੋ ਲੱਖ ਤੋਂ ਵੱਧ ਮਾਰਜਿਨ ਦੇ ਨਾਲ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਕੈਬਨਿਟ ਮਿਨਿਸਟਰ ਪੰਜਾਬ ਐਮਪੀ ਬਣਨਗੇ।
ਕੀ ਸਮਝਦੇ ਅੱਜ ਦਾ Road Show ਕੁਝ ਕੀ ਦੇਗਾ ਬੈਨੀਫਿਟ?
ਅੱਜ ਦਾ Road Show ਦੇ ਵਿੱਚ ਇੱਕ ਜਨਤਾ ਦੇ ਵਿੱਚ ਨਵੀਂ ਜਾਨ ਪਾ ਗਿਆ। ਸੋ ਜਿਹੜੀ ਲੀਡ ਸੀ ਸਾਡੀ ਉਹ ਵਧਣੀ ਸ਼ੁਰੂ ਹੋ ਗਈ ਹੈ। ਸੋ ਪੰਜਾਬ ਦੇ ਜਿਹੜੇ ਲੋਕ ਆ, ਅੰਮ੍ਰਿਤਸਰ ਦੇ ਲੋਕ ਜਿਹੜੇ ਬਹੁਤ ਸਿਆਣੇ ਆ, ਉਹ ਲੋਕਲ ਉਮੀਦਵਾਰ ਨੂੰ ਜ਼ਿਆਦਾ ਤਰਜੀਹ ਦਿੰਦੇ ਆ। ਸੋ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਲੋਕਲ ਉਮੀਦਵਾਰ ਨੇ ਤੇ ਲੋਕਲ ਨੂੰ ਹਮੇਸ਼ਾ ਜਿਤਾਉਂਦੇ ਤੇ ਵੱਡੀ ਲੀਡ ਦੇ ਨਾਲ ਅਸੀਂ ਜਿੱਤ ਰਹੇ ਆ। ਸੋ ਦੁਨੀਆ ਦਾ ਪਿਆਰ, ਕਿਉਂਕਿ ਕੈਬਨਿਟ ਮੰਤਰੀ ਹੁੰਦਿਆਂ ਵੀ ਉਹਨਾਂ ਪੰਜਾਬ ਸਰਕਾਰ ਦੇ ਦੌਰਾਨ ਜੋ ਜੋ ਕੰਮ ਕੀਤੇ ਉਹ ਦੁਨੀਆ ਤੋਂ ਅੱਖੋਂ ਓਹਲੇ ਨਹੀਂ। ਦੁਨੀਆ ਦੇ ਸਾਹਮਣੇ ਇੱਕ ਇੱਕ ਰਿਕਾਰਡ ਬੋਲਦਾ ਕਿ ਉਹਨਾਂ ਨੇ ਗਿਆਰਾਂ ਹਜ਼ਾਰ ਏਕੜ ਜ਼ਮੀਨ ਜਿਹੜੀ ਜਿਹੜੀ ਛਡਾਈ, ਤਿੰਨ ਹਜ਼ਾਰ ਕਰੋੜ ਦੀ ਜਿਹੜੀ ਜ਼ਮੀਨ ਆ ਉਹ ਪਿਛਲੀਆਂ ਸਰਕਾਰਾਂ ਦੇ ਫੀਲਿਆਂ ਤੋਂ ਛਡਾਈ ਤੇ ਅੱਜ ਉਹ ਪੰਜਾਬ ਸਰਕਾਰ ਦੇ ਹਿੱਸੇ ਆ, ਪੰਚਾਇਤਾਂ ਦੇ ਹਿੱਸੇ, ਤੇ ਪੰਚਾਇਤਾਂ ਦਾ ਫੰਡ ਉਹਨਾਂ ਦੇ ਪਿੰਡਾਂ ਤੇ ਲੱਗ ਰਿਹਾ।
ਸ਼ੁਕਰੀਆ ਜੀ। ਤਾਂ ਇਹ ਸਨ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ। ਤਾਂ ਕੁੱਲ ਮਿਲਾ ਕੇ ਅੱਜ ਦੇ Road Show ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਜਿਹੜੇ ਕਾਰਜਕਰਤਾ ਨੇ ਉਤਸ਼ਾਹਤ ਨੇ। ਉਹਨਾਂ ਦਾ ਕਹਿਣਾ ਕਿ ਭਾਜਪਾ ਜਿੰਨੇ ਮਰਜ਼ੀ ਦਾਅਵੇ ਕਰ ਲਵੇ, ਭਾਜਪਾ ਜੋ ਮਰਜ਼ੀ ਕਹਿ ਦੇਵੇ, ਲੇਕਿਨ ਜਿੱਤ ਇਸ ਵਾਰ ਜਿਹੜੀ ਹੈ ਉਹ ਕੁਲਦੀਪ ਧਾਲੀਵਾਲ ਦੀ ਹੋਏਗੀ। ਤਾਂ ਕੁੱਲ ਮਿਲਾ ਕੇ ਵੱਡਾ ਜਿਹੜਾ ਅੱਜ ਗੱਲ ਕਰੀਏ ਤੇ ਮਾਝੇ ਦੀ ਧਰਤੀ ਤੋਂ ਸ਼ੁਰੂਆਤ ਹੋਈ ਹੈ ਤੇ ਮਾਝੇ ਦੀ ਧਰਤੀ ਤੋਂ ਅੱਜ ਇੱਕ ਵੱਡਾ Road Show ਹੋਇਆ ਹੈ। ਹੁਣ ਦੇਖਣਾ ਹੋਏਗਾ ਕਿ ਜਨਤਾ ਜਿਹੜੀ ਹੈ ਕਿਸ ਨੂੰ ਵੋਟ ਕਰਦੀ ਹੈ, ਲੇਕਿਨ ਸਿਆਸੀ ਅਖਾੜਾ ਲਗਾਤਾਰ ਭਖਦਾ ਨਜ਼ਰ ਆ ਰਿਹਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।